ਜਿਵੇਂ ਕਿ ਦੇਖਿਆ ਗਿਆ ਜੀ ਕਿ ਬਸੰਤ ਪੰਚਮੀ ਦਾ ਤਿਉਹਾਰ ਸਮੂਹ ਧੂਰੀ ਦੇ ਵਿੱਚ ਬੜਾ ਹਰਸ਼ੋੱਲਾਸ ਨਾਲ ਮਨਾਇਆ ਜਾਂਦਾ ਹੈ। ਮੈਂ ਮੀਡੀਆ ਰਾਹੀਂ ਸਾਰੇ ਧੂਰੀ ਨਿਵਾਸੀਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਇਹ ਤਿਉਹਾਰ ਨੂੰ ਮਨਾਉਣ, ਪਰ ਇਸ ਦੇ ਮਨਾਉਂਦੇ ਸਮੇਂ ਕਈ ਅਸਮਾਜਿਕ ਤੱਤਵਾਂ ਵੱਲੋਂ ਚਾਈਨਾ ਡੋਰ ਨੂੰ ਵੇਚਿਆ ਜਾਂਦਾ ਅਤੇ ਖਰੀਦਿਆ ਜਾਂਦਾ ਹੈ। ਇਹਦੀ ਵਰਤੋਂ ਨਾ ਕੀਤੀ ਜਾਵੇ। ਇਹਦਾ ਪਸ਼ੂ ਪੰਛੀਆਂ ਨੂੰ ਤਾਂ ਇਹਦੇ ਨਾਲ ਨੁਕਸਾਨ ਹੈ ਹੀ ਹੈ, ਇਨਸਾਨੀ ਜਾਨ ਦਾ ਵੀ ਇਹਦੇ ਨਾਲ ਨੁਕਸਾਨ ਹੋ ਰਿਹਾ ਹੈ। ਹਾਲ ਫਿਲਹਾਲ ਦੇ ਦਿਨਾਂ ਵਿੱਚ ਅਸੀਂ ਸੋਸ਼ਲ ਮੀਡੀਆ 'ਤੇ ਕਈ ਫੋਟੋ ਕਲਿੱਪਸ ਦੇਖਿਆ ਹੈ, ਜਿਹਦੇ ਵਿੱਚ ਚਾਈਨਾ ਡੋਰ ਦੇ ਨਾਲ ਜਾਨੀ ਮਾਲੀ ਨੁਕਸਾਨ ਇਨਸਾਨਾਂ ਦਾ, ਪਸ਼ੂ ਪੰਛੀਆਂ ਦਾ ਹੋ ਰਿਹਾ ਹੈ। ਤੇ ਮੈਂ ਮੀਡੀਆ ਰਾਹੀਂ ਸਮੂਹ ਧੂਰੀ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਜੇ ਕਿਸੇ ਦੇ ਕੋਲ ਵੀ ਇਸ ਸੰਬੰਧੀ ਜਾਣਕਾਰੀ ਹੈ ਕਿ ਚਾਈਨਾ ਡੋਰ ਦੀ ਖਰੀਦ ਫਰੋਖਤ ਹੋ ਰਹੀ ਹੈ, ਤਾਂ ਤੁਸੀਂ ਐਸਡੀਐਮ ਧੂਰੀ ਦਫ਼ਤਰ ਜਾਂ ਡੀਐਸਪੀ ਧੂਰੀ ਦਫ਼ਤਰ ਨਾਲ ਸੰਪਰਕ ਕਰਕੇ ਉਹਦੀ ਜਾਣਕਾਰੀ ਜ਼ਰੂਰ ਦਿਓ। ਧੰਨਵਾਦ।